ਨਮਸਕਾਰ ਪਿਆਰੇ ਦਰਸ਼ਕੋ, ਪਿਛਲੀ ਵਾਰ ਆਪਾਂ ਤੁਹਾਨੂੰ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਸ਼ਬਦ ਆਪ ਸਿੱਖਣ ਦਾ ਜਿਹੜਾ ਸੌਖਾ ਤਰੀਕਾ ਹੈ ਤੁਹਾਡੇ ਨਾਲ ਸਾਂਝਾ ਕਰਾਂਗੇ। ਸ਼ਬਦਾਂ ਬਾਰੇ ਸਿੱਖਣ ਦਾ ਸਭ ਤੋਂ ਸੌਖਾ ਤਰੀਕਾ ਇਹ ਹੁੰਦਾ ਹੈ ਕਿ ਆਪਣੀ ਮਰਜ਼ੀ ਨਾਲ ਛੋਟੀ-ਛੋਟੀਆਂ ਕਹਾਣੀਆਂ ਜਿਹੜੀਆਂ ਤੁਹਾਨੂੰ ਦਿਲਚਸਪ ਲੱਗਦੀਆਂ ਹੋਣ ਪੜ੍ਹਨਾ ਸ਼ੁਰੂ ਕਰਨਾ, ਤੇ ਉਹਨਾਂ ਚੋਂ ਕਹਾਣੀ ਪੜ੍ਹਦੇ ਪੜ੍ਹਦੇ ਪੰਜ ਸਟੈਪ ਮੈਂ ਤੁਹਾਨੂੰ ਦੱਸਦਾ। ਪਹਿਲਾ, ਕਹਾਣੀ ਪੜ੍ਹਨੀ, 15-20 ਮਿੰਟ ਲਾ ਕੇ ਛੋਟੀ ਜਿਹੀ ਕਹਾਣੀ ਪੜ੍ਹੋ। ਫਿਰ ਨਵੇਂ ਸ਼ਬਦਾਂ ਦਾ ਮੈਂਟਲ ਨੋਟਿਸ ਲੈਣਾ, ਦੂਜਾ ਸਟੈਪ। ਤੀਜਾ ਸਟੈਪ, ਉਹ ਜਿਹੜੇ ਜਦੋਂ ਕਹਾਣੀ ਖਤਮ ਹੋ ਜੇ ਉਹ ਸ਼ਬਦਾਂ ਨੂੰ ਆਪਣੀ ਲਿਸਟ ਤੇ ਲਿਖਦੇ ਜਾਣਾ, ਸਲਿੱਪ ਤੇ ਲਿਖਣਾ, ਤੇ ਉਹ ਤੋਂ ਬਾਅਦ ਕਹਾਣੀ ਖਤਮ ਕਰਨ ਤੋਂ ਬਾਅਦ ਡਿਕਸ਼ਨਰੀ 'ਚ ਆਪਣੇ ਉਹ ਸ਼ਬਦਾਂ ਦਾ ਅਰਥ ਦੇਖ ਲੈਣਾ, ਤੇ ਤੁਹਾਡੀ ਡਿਕਸ਼ਨਰੀ ਹੋਵੇ ਤਾਂ ਉਹ ਸ਼ਬਦ ਉੱਤੇ ਤੁਸੀਂ ਟਿਕ ਕਰ ਲਓ। ਮੈਂ ਤੁਹਾਨੂੰ ਪ੍ਰਕਿਰਿਆ ਕਰਕੇ ਦਿਖਾਉਣਾ ਹੈ। ਇਹ ਇਹੋ ਜਿਹੀਆਂ ਦਿਲਚਸਪ ਕਹਾਣੀਆਂ ਤੁਹਾਨੂੰ ਇੰਟਰਨੈਟ ਤੇ ਕਿੰਨੇ ਹੀ ਮਿਲਣਗੀਆਂ, ਤੁਸੀਂ ਗੂਗਲ ਕਰਕੇ ਦੇਖੋ ਫੇਬਲਸ, ਤਾਂ ਤੁਹਾਨੂੰ ਇਹ ਕਹਾਣੀਆਂ ਮਿਲਣਗੀਆਂ। ਸੌਣ ਤੋਂ ਪਹਿਲਾਂ ਇੱਕ ਇਹੋ ਜਿਹੀ ਕਹਾਣੀ ਪੜ੍ਹੋ। ਜਿਵੇਂ ਮੈਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰ ਰਿਹਾ ਕਿ ਹੁਣ ਇਹ ਦੇਖਣਾ, ਪੰਜ ਸਟੈਪ ਮੈਂ ਤੁਹਾਨੂੰ ਦੱਸਣ ਲੱਗਿਆ। ਪਹਿਲਾ, ਰੀਡਿੰਗ। ਰੀਡਿੰਗ ਕਰਦੇ ਕਰਦੇ ਕਹਾਣੀ ਇੰਜੋਏ ਕਰੋ, ਪਰ ਨਾਲ ਦੀ ਨਾਲ ਦੂਜਾ step, mental notice of interesting words, ਤੇ ਨਾਲ ਤੀਜਾ ਸਟੈਪ, ਇੱਕ ਸਲਿੱਪ ਰੱਖੋ, ਕਿਉਂਕਿ ਕਹਾਣੀ 'ਚ ਤੁਹਾਨੂੰ 4-5 ਵਰਡਸ ਮਿਲਣਗੇ, ਉਹਨਾਂ ਨੂੰ ਨਾਲ ਦੀ ਨਾਲ ਸਲਿੱਪ ਤੇ ਲਿਖ ਲਓ। ਤੇ ਚੌਥਾ, ਕਹਾਣੀ ਖਤਮ ਕਰਨ ਤੋਂ ਬਾਅਦ ਉਹਨਾਂ ਨੂੰ ਡਿਕਸ਼ਨਰੀ 'ਚ ਦੇਖ ਲੈਣਾ, ਤੇ ਪੰਜਵਾਂ, ਡਿਕਸ਼ਨਰੀ 'ਚ ਟਿਕ ਲਗਾ ਕੇ ਆਪਣਾ ਉਹ ਵਰਡ ਨੂੰ ਪ੍ਰੋਮੀਨੈਂਟ ਕਰ ਲੈਣਾ ਤਾਂ ਕਿ ਉਹ ਰਿਵਾਈਜ਼ ਹੁੰਦਾ ਰਹੇ। ਛੋਟੀ ਜਿਹੀ ਕਹਾਣੀ ਮੈਂ ਪੜ੍ਹਨ ਲੱਗਿਆ, ਜ਼ਰਾ ਦੇਖਣਾ। ਪਹਿਲਾ ਸਟੈਪ ਮੈਂ ਕਰਨ ਲੱਗਿਆ, ਛੋਟੀ ਕਹਾਣੀ ਪੜ੍ਹਨ ਲੱਗਿਆ। A mouse was always depressed because he was afraid of cats. ਹੁਣ ਦੇਖਿਆ, ਇੱਕ ਲਾਈਨ ਤੁਸੀਂ ਪੜ੍ਹੀ, ਤੁਹਾਡੇ mental notice, mouse, depressed, afraid of, mental notice ਤੁਹਾਡੇ ਦਿਮਾਗ 'ਚ ਵਰਡ ਬਣਨਾ ਚਾਹੀਦਾ ਹੈ ਕਿ ਚੰਗੀ ਗੱਲ ਹੈ ਤੁਹਾਡੇ ਕੋਲ ਇੱਕ ਸਲਿੱਪ ਹੋਵੇ, ਉਹਦੇ ਤੇ ਨਾਲ ਦੀ ਨਾਲ ਐਕਸਪ੍ਰੈਸ਼ਨ ਲਿਖੋ। A great wizard took pity on him. Wizard word ਆ ਗਿਆ, ਵਿਜ਼ਰਡ ਲਿਖੋ, WIZARD। Take pity, ਇਹਨੂੰ ਨੋਟਿਸ ਕਰੋ। And turned him into a cat. Turn into. ਦੂਸਰਾ, ਦੋ ਲਾਈਨਾਂ ਤੁਸੀਂ ਪੜ੍ਹੀਆਂ ਅਜੇ, ਬੜੀ ਸਿੰਪਲ ਸਾਦੀ ਕਹਾਣੀ, ਪਰ ਅੰਗਰੇਜ਼ੀ ਦੇ ਐਕਸਪ੍ਰੈਸ਼ਨ ਦੇਖੋ। A mouse was always depressed because he was afraid of cats. A great wizard took pity on him and turned him into a cat. Then he started to be afraid of dogs. Then that cat started to be afraid of dogs. And so the wizard turned him into a dog. And then he began to fear tigers. The wizard, who was very patient, patient word ਆ ਗਿਆ, patient, mental notice ਲਿਆ, ਮੈਂ ਇੱਥੇ ਲਿਖ ਲਿਆ, used his powers to turn him into a tiger.
Then he was afraid of hunters. Hunters word ਆ ਗਿਆ। Finally, the wizard gave up and turned him back into a mouse, saying, "Nothing I do will help you because you never understood your growth." Growth ਸ਼ਬਦ ਆ ਗਿਆ। Quickly ਕਹਾਣੀ ਮੈਂ ਪੜ੍ਹਾਂ ਕਿ mouse was always depressed because he was afraid of cats. A great wizard took pity on him and turned him into a cat. Then he started to be afraid of dogs. And so the wizard turned him into a dog. Then he began to fear tigers. The wizard, who was very patient, used his powers to turn him into a tiger. Then he was afraid of hunters. Finally, the wizard gave up and turned him back into a mouse, saying, "Nothing I do will help you because you never understood your growth." ਛੋਟੀ ਜਿਹੀ ਕਹਾਣੀ, ਬੜੀ ਦਿਲਚਸਪ ਕਹਾਣੀ, ਬੜੇ ਡੂੰਘੇ ਅਰਥਾਂ ਵਾਲੀ ਕਹਾਣੀ ਕਿ ਬਾਹਰਲੇ ਲੋਕਾਂ ਦੇ ਮਦਦ ਨਾਲ ਜਿਹੜੀਆਂ ਆਪਣੇ 'ਚ ਤਬਦੀਲੀਆਂ ਆਉਂਦੀਆਂ ਨੇ, ਉਹ ਸ਼ਾਇਦ ਆਪਾਂ ਨੂੰ ਪੂਰੀ ਤਰ੍ਹਾਂ ਨਹੀਂ ਬਦਲਦੀਆਂ ਹੈਗੀਆਂ। ਇਹ ਕਹਾਣੀ ਦੇਖੋ ਜਰਾ, ਇਹ ਤੁਹਾਨੂੰ ਇਹ ਜ਼ਿੰਦਗੀ ਭਰ ਵਾਸਤੇ ਖੂਬਸੂਰਤ ਵਿਚਾਰ ਤਾਂ ਮਿਲੇ ਹੀ ਇਹ ਕਹਾਣੀ ਪੜ੍ਹ ਕੇ, ਪਰ ਨਾਲ ਹੀ ਨਾਲ ਤੁਸੀਂ ਇਹ ਕਹਾਣੀ ਚੋਂ ਕਿੰਨੇ ਸ਼ਬਦ ਲਿਸਟ ਕਰ ਚੁੱਕੇ। ਜੇ ਮੈਂ ਦੇਖਿਆ ਕਿ ਤੁਸੀਂ ਕਹਾਣੀ ਪੜ੍ਹੀ, ਨਵੇਂ ਸ਼ਬਦਾਂ ਦਾ ਮੈਂਟਲ ਨੋਟਿਸ ਲਿਆ, ਉਹਨਾਂ ਨੂੰ ਸਲਿੱਪ ਤੇ ਲਿਖ ਲਿਆ। ਜਿਵੇਂ ਫਾਰ ਐਗਜ਼ਾਮਪਲ ਮੇਰੇ ਕੋਲ ਸਲਿੱਪ ਹੋਵੇ, ਉਹ 'ਤੇ ਵਰਡਸ ਹੋਣਗੇ mouse, depressed, afraid of, turn into, wizard, patient, ਇੰਨੇ ਸ਼ਬਦ ਮੇਰੇ ਕੋਲ ਇਹ ਮੇਰੀ ਲਿਸਟ ਤੇ ਹੋਣਗੇ। ਤੇ ਹੁਣ ਮੈਂ ਕੀ ਕਰਨਾ, ਆਪਣੀ ਡਿਕਸ਼ਨਰੀ ਖੋਲ੍ਹਣੀ ਹੈ ਤੇ ਵਰਡਸ ਨੂੰ ਉੱਥੋਂ ਚੈੱਕ ਕਰ ਲੈਣਾ ਹੈ। ਤੇ ਮੇਰੀ ਡਿਕਸ਼ਨਰੀ ਹੈ, ਮੈਂ ਉਹਨੂੰ ਉੱਥੇ ਟਿਕ ਕਰ ਲਾਂ, ਕਿਉਂਕਿ ਜਿਹੜੇ ਟਿਕਡ ਵਰਡਸ ਨੇ ਉਹ ਪ੍ਰੋਮੀਨੈਂਟ ਹੋ ਜਾਂਦੇ ਨੇ, ਉਹ ਆਪਣੇ ਆਪ ਬਾਅਦ ਚ ਰਿਵਾਈਜ਼ ਹੁੰਦੇ ਰਹਿੰਦੇ ਨੇ। ਸੋ ਦੋਸਤੋ, ਐਦਾਂ ਵੋਕੈਬਲਰੀ ਬਣਦੀ ਹੈ ਤੁਹਾਡੀ ਜਦੋਂ ਤੁਸੀਂ ਐਕਟਿਵ ਰੀਡਿੰਗ ਨਾਲ ਜੁੜਦੇ ਹੋ। ਤੁਹਾਨੂੰ ਕੋਈ ਲੱਖ ਕਹੇ ਕਿ ਤੁਸੀਂ ਆਹ ਕਿਤਾਬ ਪੜ੍ਹ ਲਓ, ਇੱਥੋਂ ਆਹ ਲਿਸਟਾਂ ਯਾਦ ਕਰ ਲਓ, ਸਾਰੇ ਸ਼ਬਦ ਯਾਦ ਕਰੇ ਹੋਏ ਤੁਹਾਨੂੰ ਭੁੱਲ ਜਾਂਦੇ ਹੁੰਦੇ ਨੇ। ਪਰ ਸ਼ਬਦ ਜਦੋਂ ਸ਼ਬਦਾਂ ਨੂੰ ਤੁਸੀਂ ਐਕਸ਼ਨ 'ਚ ਮਿਲਦੇ ਹੋ, ਜਿਵੇਂ ਇਹ ਕਹਾਣੀ 'ਚ ਤੁਸੀਂ ਜਿਹੜੇ ਸਾਰੇ ਸ਼ਬਦਾਂ ਨੂੰ ਐਕਸ਼ਨ 'ਚ ਮਿਲੇ ਹੋ, ਇਹ ਸ਼ਬਦ ਤੁਹਾਨੂੰ ਹਮੇਸ਼ਾ ਯਾਦ ਰਹਿੰਦੇ ਹੁੰਦੇ ਨੇ। ਸੋ ਇਹ ਸਿੰਪਲ ਐਕਸਰਸਾਈਜ਼ ਕਰੋ, ਪੰਜ step. Number 1, reading for 20 minutes, ਛੋਟੀ ਜਿਹੀ ਕਹਾਣੀ ਪੜ੍ਹਨੀ ਹੈ ਹਰ ਰੋਜ਼। Number 2, mental notice of new interesting words. Number 3, writing down those words on a slip of paper. Number 4, checking up those words in a dictionary. And number 5, ticking the word in the dictionary. ਤੋ ਇਹ ਹੋ ਗਿਆ how to learn words. ਇਹ ਐਕਸਰਸਾਈਜ਼ ਹੈ। ਤੇ ਦੋਸਤੋ, ਤੁਸੀਂ ਲਰਨਡ ਵਰਡ ਕਿਹਨੂੰ ਕਹੋਗੇ, ਸਿੱਖਿਆ ਸ਼ਬਦ ਕਿਹੜਾ ਹੁੰਦਾ ਹੈ, ਉਹਦੇ ਤੁਸੀਂ ਚਾਰ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਹੈ। ਪਹਿਲੀ ਗੱਲ ਉਹਦੇ ਸਪੈਲਿੰਗ, ਦੂਜੀ ਗੱਲ ਸਪੈਲਿੰਗ ਤੋਂ ਵੀ ਜ਼ਿਆਦਾ, ਸਪੈਲਿੰਗ ਤੋਂ ਬਾਅਦ ਦੂਜੀ ਇੰਪੋਰਟੈਂਟ ਗੱਲ ਹੁੰਦੀ ਹੈ ਪ੍ਰੋਨੰਸੀਏਸ਼ਨ, ਤੇ ਤੀਜੇ ਨੰਬਰ ਤੇ ਆ ਗਿਆ ਮੀਨਿੰਗ। ਇਹ ਵੀ ਆਪਣੀ ਇੱਕ ਮਿਸਫੋਰਚੂਨ ਕਹੀਏ ਕਿ ਪੰਜਾਬ ਦੇ ਸਕੂਲਾਂ 'ਚ, ਛੋਟੇ ਛੋਟੇ ਟਾਊਨ ਕਸਬਿਆਂ 'ਚ ਆਪਾਂ ਨੂੰ ਕੋਈ ਜ਼ਿਕਰ ਹੀ ਨਹੀਂ ਕਰਦਾ ਪ੍ਰੋਨੰਸੀਏਸ਼ਨ ਦਾ।
ਵੱਧ ਤੋਂ ਵੱਧ ਅਧਿਆਪਕ ਤੁਹਾਨੂੰ ਔਖਾ ਸ਼ਬਦ ਦੱਸਦੇ ਨੇ ਤੇ ਮੀਨਿੰਗ ਦੱਸ ਕੇ ਚਲੇ ਜਾਂਦੇ ਨੇ, ਤੇ ਉਹ ਪ੍ਰੋਨਾਂਸੀਏਸ਼ਨ ਕਈ ਸਾਲਾਂ ਬੱਧੀ ਕਈ ਵਾਰ ਉੱਦਾਂ ਹੀ ਰੋਂਗ ਚਲੀ ਜਾਂਦੀ ਹੈ। ਪਰ ਜਦੋਂ ਤੁਸੀਂ ਆਪ ਆਪਣੇ ਸ਼ਬਦ ਸਿੱਖਣ ਲੱਗੋ ਤਾਂ ਧਿਆਨ ਰੱਖੋ ਕਿ ਸਿੱਖਿਆ ਸ਼ਬਦ ਉਹ ਹੁੰਦਾ ਹੈ ਜਿਹਦੇ 'ਚ ਤੁਹਾਨੂੰ ਚਾਰ ਗੱਲਾਂ ਆਉਂਦੀਆਂ, ਤੁਹਾਨੂੰ ਉਹਦੇ ਸਪੈਲਿੰਗ ਆਉਂਦੇ ਨੇ ਤੇ ਫਿਰ ਤੁਹਾਨੂੰ ਉਹਦੀ ਪ੍ਰੋਨਾਂਸੀਏਸ਼ਨ ਆਉਂਦੀ ਹੈ, ਫਿਰ ਉਹਦਾ ਮੀਨਿੰਗ ਆਉਂਦਾ ਹੈ, ਤੇ ਚੌਥੀ ਉਹ ਗੱਲ ਹੁੰਦੀ ਹੈ ਫੰਕਸ਼ਨ, ਕਿ ਉਹ ਜਿਹੜਾ ਵਰਡ ਹੈ ਉਹ ਕੋਈ ਨੇਮਿੰਗ ਵਰਡ ਹੈ, ਜਿਵੇਂ I have love for my country, love ਮੈਨੇ ਪ੍ਰੇਮ, ਉਹ ਐਕਸ਼ਨ ਵਰਡ ਹੈ, ਆਈ ਲਵ ਮਾਈ ਕੰਟਰੀ, ਇੱਥੇ ਲਵ ਮੈਨੇ ਪ੍ਰੇਮ ਕਰਨਾ, ਜਾਂ I have a love letter in my pocket, ਪ੍ਰੇਮ ਵਾਲਾ ਪੱਤਰ, ਇੱਥੇ ਲਵ ਦਾ ਮਤਲਬ ਕੀ ਹੋ ਗਿਆ? ਪ੍ਰੇਮ ਵਾਲਾ। ਸੋ ਇੱਕ 'ਚ ਇਹ ਨੇਮਿੰਗ ਵਰਡ ਸੀ, ਦੂਸਰੇ 'ਚ ਐਕਸ਼ਨ ਵਰਡ ਸੀ, ਵਰਬ ਸੀ, ਤੀਸਰੇ 'ਚ ਐਡਜੈਕਟਿਵ ਹੋ ਗਿਆ। ਸੋ ਇਹ ਚੌਥੀ ਗੱਲ ਹੁੰਦੀ ਹੈ। ਸੋ ਦੋਸਤੋ, ਇਹ ਦੋ ਸਿੰਪਲ ਐਕਸਰਸਾਈਜ਼ਾਂ ਜੇ ਤੁਸੀਂ ਕਰਨ ਲੱਗੇ, ਤੁਸੀਂ 70% ਅੰਗਰੇਜ਼ੀ ਸਿੱਖਣ ਦਾ ਆਪਣਾ ਯਤਨ ਪੂਰਾ ਕਰ ਲਿਆ। ਸਿੰਪਲ ਐਕਸਰਸਾਈਜ਼ਾਂ, ਸ਼ਬਦ ਕਿਵੇਂ ਸਿੱਖਣੇ ਨੇ, reading for 20 minutes, mental notice of new interesting words, writing those words on a slip of paper, then checking up those words in a dictionary and then ticking up the word in the dictionary. ਇਹ simple exercise how to learn words ਹੋ ਗਿਆ। ਤੇ ਲਰਨਡ ਵਰਡ ਕਿਹੜਾ ਹੁੰਦਾ ਹੈ ਕਿ number 1 spelling, number 2 second important thing pronunciation, number 3 meaning and number 4 the function. ਇਹ ਸਿੰਪਲ ਐਕਸਰਸਾਈਜ਼ਾਂ ਤੁਸੀਂ ਕਰਨ ਲੱਗੇ ਇਸ ਤੋਂ ਬਾਅਦ, ਤੇ ਨਾਲ ਦੀ ਨਾਲ ਤੁਸੀਂ YouTube live channel ਦੇਸ ਪਰਦੇਸ ਜਿਹੜਾ ਸਾਡਾ ਦੇਖਣ ਲੱਗ ਗਏ, ਜਿੱਥੇ ਅਸੀਂ ਤੁਹਾਨੂੰ ਬਿਨਾਂ ਗ੍ਰਾਮਰ ਤੋਂ ਬ੍ਰਿਜ ਕੋਰਸ ਨਾਲ ਸਟਰਕਚਰ ਬਣਾਉਣੇ ਸਿਖਾ ਦੇਣੇ ਨੇ ਤੇ ਵਰਡ ਤੁਸੀਂ ਇੱਦਾਂ ਸਿੱਖੋ ਤੇ ਦੇਖੋ ਜਰਾ 3 ਮਹੀਨੇ 'ਚ ਤੁਹਾਡੀ ਅੰਗਰੇਜ਼ੀ ਦਾ ਲੈਵਲ ਕਿੱਥੇ ਪਹੁੰਚਦਾ ਹੈ। ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਹਜ਼ਾਰਾਂ ਦੀ ਤਾਦਾਦ ਤੁਸੀਂ ਸਾਡੇ ਨਾਲ ਜੁੜ ਰਹੇ ਹੋ, ਆਪਣਾ ਫੀਡਬੈਕ ਦਿਓ ਸਾਨੂੰ, ਆਪਣੇ ਪ੍ਰਸ਼ਨ ਸਾਨੂੰ ਭੇਜੋ ਤੇ des pardes live ਚੈਨਲ ਜਿਹੜਾ ਸਾਡਾ YouTube ਤੇ ਆ ਉਹਦੇ ਨਾਲ ਜੁੜੋ ਤੇ ਆਪਣੀ ਅੰਗਰੇਜ਼ੀ ਦੀ ਪ੍ਰੋਬਲਮ ਘਰ ਬੈਠੇ ਬਿਨਾਂ ਪੈਸੇ ਖਰਚ ਕਰਕੇ ਇਹਨੂੰ ਹੱਲ ਕਰੋ। ਤੁਹਾਡੇ ਵਾਸਤੇ ਬਹੁਤ ਬਹੁਤ ਸ਼ੁਭਕਾਮਨਾਵਾਂ। ਫਿਰ ਮਿਲਦੇ ਹਾਂ ਅਗਲੀ ਵਾਰ ਸੈਟਰਡੇ ਨੂੰ। ਧੰਨਵਾਦ।